ਹਾਂਜੀ ਦੋਸਤੋ, ਫੇਰ ਖੜੇ ਆਂ ਜੀ ਪਿੰਡ ਚੰਦਭਾਨ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਫੇਰ ਲੈ ਕੇ ਆਏ ਹਾਂ। ਕੱਦ ਮਿੱਤਰੋ ਦਰਮਿਆਨਾ ਹੈ, ਵਜਨ ਕੰਨੀਓਂ ਚੰਗੀ ਆ, ਸਿਹਤ ਪੱਖੋਂ ਚੰਗੀ ਸਮੀ ਵੀ ਆ, ਥਣ ਲੇਵੇ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਚੰਗਾ ਹਵਾਨਾ ਹੈ, ਫਿਕਸ ਹਵਾਨਾ ਹੈ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ ਮਗਰ ਮਿੱਤਰੋ ਸੂ ਤਾਂ ਹੀ ਹਵਾਨਾ ਦਿਖਾਈ ਦਿੰਦਾ। ਚੰਗਾ ਮੋਟਾ ਥਣ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਇੱਕ ਮਿੱਤਰੋ ਕੈਪ ਜ਼ਰੂਰ ਲਿਆ ਵਾ ਤੇ ਕੈਪ ਮਿੱਤਰੋ ਜ਼ਰੂਰ ਲਿਆ ਵਾ, ਉਹ ਆਪਣਾ ਫਰਜ਼ ਬਣਦਾ ਦੱਸਣ ਦਾ, ਕੋਈ ਖਾਸ ਗੱਲ ਨਹੀਂ ਹੁੰਦੀ। ਤੇ ਵਜਨ ਕੰਨੀਓਂ ਫੇਰ ਆਪਾਂ ਕਹਿੰਦੇ ਵੀ ਚੰਗੀ ਹੈ। ਕਿੰਨਾ ਜਿਹੜਾ ਦੁੱਧ ਮਾਲਕਾਂ ਦਾ ਦੱਸਿਆ ਸੀ ਉਹ ਆਪਾਂ ਤੁਹਾਡੇ ਨਾਲ ਗੱਲਬਾਤ ਕਰਕੇ ਸਾਂਝੀ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਵਧੀਆ ਸਿਹਤਾਂ?
ਹਾਂਜੀ ਹਾਂਜੀ, ਵਧੀਆ।
ਆਪਣਾ ਪਿੰਡ ਹੈਗਾ ਚੰਦਭਾਨ, ਜੈਤੋ ਕਿੰਨਾ ਕਿਲੋਮੀਟਰ ਰਹਿ ਜਾਂਦਾ ਉਹ?
ਚੰਦ ਪਾਣੀ। 7 ਕਿਲੋਮੀਟਰ ਬਾਟ ਹੈ ਜੀ।
ਤੇ ਗੋਨਿਆਣਾ?
ਗੋਨਿਆਣਾ 8 ਹੈ ਜੀ ਬਸ।
ਗੋਨਿਆਣਾ 8 ਤੇ ਜੈਤੋ 7, ਮੇਨ ਰੋਡ ਤੇ ਪਿੰਡ ਆ ਹਨਾ।
ਹਾਂਜੀ, ਮੇਨ ਰੋਡ ਤੇ ਹੈ ਜੀ।
ਪਹਿਲਾਂ ਵੀ ਆਪਾਂ ਵੀਡੀਓ ਕਈ ਪਾਤੀਆਂ ਹਨਾ, ਵਧੀਆ ਮਿਲਦਾ ਰਿਸਪੌਂਸ।
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਠੀਕ ਹੈ। ਅੱਜ ਆਪਾਂ ਜਿਹੜੀ ਹੁਣ ਇਹ ਮੱਝ ਦਿਖਾਈ ਆ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ, ਪਹਿਲਾਂ ਨੇ 14 ਕਿਲੋ ਦਿੱਤਾ ਜੀ।
ਕਿੰਨਾ ਜਿਹੜਾ ਦੁੱਧ ਕੱਢਿਆ ਪਹਿਲੇ ਸੂਏ? 14 ਕਿਲੋ।
ਹਾਂਜੀ,
ਕਿੰਨਾ ਕੱਢ ਸਕਦੀ ਹੈ ਇੱਕ ਵਾਰ?
ਐਤਕੀ 16-17 ਲੀਟਰ ਖੁੱਲ੍ਹਾ ਡੁੱਲ੍ਹਾ ਹੀ ਪਾ ਦੂ।
ਓਕੇ।
ਹਾਂ,
ਤੇ ਵਜਨ ਵਜਨ ਦਾ ਚੰਗਾ ਹੈ ਨਾ।
ਵਜਨ ਬਹੁਤ ਚੰਗਾ ਜੀ।
ਮੁੱਲ ਕੀ ਕਰਤਾ ਜੀ? ਫੇਰ ਹੀ ਤੋਰ ਕੇ ਦਿਖਾਵਾਂ।
ਮੁੱਲ ਇਹਦਾ 1.70 ਹੈ ਜੀ।
1.70 ਮਾਨਤਾਨ ਹੋ ਜੂ।
ਹਾਂਜੀ, ਬਾ ਲੈਣ ਦੇਣ ਵਾਲਾ ਲਵੇ ਜੀ, ਮੁੱਲ ਕੀਤਾ ਤੁਹਾਨੂੰ ਪਤਾ ਹੀ ਹੈ।
ਓਕੇ ਓਕੇ। ਚਲੋ ਮੁੱਲ ਮਿੱਤਰੋ ਬਾਈ 1.70 ਹੈ, ਮਾਨਤਾਨ ਹੋ ਜੂ। ਤੇ ਚੰਗਾ ਜਿਹੜਾ ਸਰੀਰ ਦੀ ਬਣਤਰ ਹੈ, ਚੰਗਾ ਹਵਾਨਾ, ਕੱਦ ਕਾਠ ਦਰਮਿਆਨਾ, ਵਜਨ ਕਰਨਗਾ ਮਿੱਤਰੋ ਚੰਗੀ ਹੈ। ਹਾਂਜੀ ਤੋਰ ਦਿਓ। ਤੁਰਦੀ ਆਪਾਂ ਤੁਹਾਨੂੰ ਦਿਖਾਵਾਂਗੇ ਮਿੱਤਰੋ, ਤੁਰਦੀ ਦਾ ਲੇਵਾ ਤੁਹਾਨੂੰ ਕੈਮਰੇ ਦੇ ਵਿੱਚ ਦਿਸਾਂਗੇ ਤਾਂ ਬਹੁਤ ਹੀ ਸੋਹਣਾ। ਮੋੜ ਲਓ ਜੀ। ਚੰਗੀ ਜਿਹੜੀ ਸਮੀ ਵੀ ਆ, ਐਂ ਕਹਿ ਸਕਦੇ ਫੁੱਲ ਵਜਨ ਵਾਲੀ ਹੈ, ਫੇਸ ਕੁਆਲਿਟੀ ਵੀ ਚੰਗੀ ਹੈ। ਹੌਲੀ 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 ਇਹ 'ਚ ਨਾ ਪਾ ਲੈ। ਦਿਨ ਕਿੰਨੇ ਲੈ ਜੂ?
ਇਹ ਲੈ ਜੂ ਜੀ, ਹਫ਼ਤੇ ਨੂੰ ਹੀ ਲੈ ਜੂਗੀ।
ਹਾਂਜੀ ਠੀਕ ਆ। ਹਜੇ ਪੁੜੇ ਮਿੱਤਰੋ ਤੋੜੇ ਨਹੀਂ, ਹਫਤੇ ਦੇ ਕਰੀਬ ਦਿਨ ਨੇ ਲੈਣੇ ਆ। ਵਜਨ ਫੇਰ ਆਪਾਂ ਕਹਿੰਦੇ ਵੀ ਚੰਗਾ, ਮੁੱਲ ਬਾਈ ਨੇ 1.70 ਕਰਤਾ ਤੇ ਠੰਡੀ ਸੀਲ ਫੁੱਲ ਆ ਹਨਾ।
ਸੀਲ ਠੰਡੀ ਬਹੁਤ ਹੈ, ਠੰਡੀ ਸੀਲ ਤਾਂ ਪੂਰੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਆਪਣਾ 99156 ਜੀ, 39665।
99156 39665।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਫਿਰ ਆਪਾਂ ਕਹਿਣਾ ਵੀ ਸੋਹਣੇ ਹਵਾਨੇ ਵਾਲੀ ਆ, ਸੋਹਣਾ ਥਣ ਲੇਵਾ ਤੇ ਵਜਨ ਮਿੱਤਰੋ ਫੁੱਲ ਹੈ। ਤੇ ਇੱਕ ਸਿੰਗਲ ਦਾ ਮਿੱਤਰੋ ਕੈਪ ਜ਼ਰੂਰ ਲਿਆ, ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਮੋਟਾ ਚੰਗਾ ਥਣ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਧੰਨਵਾਦ ਜੀ।